ਹੈਲੋ, ਇੱਕ ਮੈਂ ਬੇਨਤੀ ਕਰਦਾ ਵੀ ਰੈਫਰੀਆਂ ਵੱਲੋਂ ਬੇਨਤੀ ਹੈ ਹੱਥ ਜੋੜ ਕੇ, ਕਿਸੇ ਵੀ ਰੈਫਰੀ ਦੇ ਨਾਲ ਜਿਹੜਾ ਕਿੰਤੂ ਪਰੰਤੂ ਨਹੀਂ ਕਰਨਾ, ਕਿਉਂਕਿ ਜਦੋਂ ਸੈਮੀ ਮੈਚ ਹੋਵੇ, ਕਿਉਂਕਿ ਅਸੀਂ ਚਾਰ ਚਾਰ ਰੈਫਰੀ ਪੰਜਾਬ ਦੇ ਮੰਨੇ ਪ੍ਰਮੰਨੇ ਜਿਹੜੇ ਰੈਫਰੀ ਸੱਦੇ ਨੇ। ਹਾਂਜੀ, ਪੰਦਰਾਂ ਸਾਢੇ ਪੰਦਰਾਂ ਪੁਆਇੰਟ ਜਿਹੜੀ ਟੀਮ ਦੇ ਪਹਿਲਾਂ ਹੋ ਗਏ, ਸਾਢੇ ਪੰਦਰਾਂ ਤੇ ਸੋਲਾਂ ਉਹ ਟੀਮ ਜਿਹੜੀ ਜੇਤੂ ਆ। ਲਓ, ਜਿੱਥੇ ਆਪਾਂ ਦੇਖਦੇ ਹਾਂ ਵੀ ਵੱਡੀਆਂ ਰੌਣਕਾਂ ਲੱਗੀਆਂ ਨੇ, ਜਿਹੜੀ ਕਾਲੋਕਿਆਂ ਦੀ ਟੀਮ ਦਾਇਰੇ ਦੇ ਮੇਰੇ ਦਰਸ਼ਕ ਵੀਰ ਬੈਠੇ ਆ ਮੰਡੀ ਵਾਲੇ ਪਾਸੇ, ਨੋਟ ਕਰੋ, ਇਹਨਾਂ ਦੀ ਵਿਰੋਧੀ ਟੀਮ ਪ੍ਰਗਟ ਵਰਗੇ ਨੌਜਵਾਨ, ਰੋਮੀ ਵਰਗੇ, ਤਾਰੀ ਵਰਗੇ, ਫਤਿਹਗੜ੍ਹ ਛੰਨਾ ਦੀ ਟੀਮ ਜਿਹੜੀ ਚਲੀ ਗਈ ਆ ਉਹ ਸੜਕ ਵਾਲੇ ਪਾਸੇ ਆ, ਨੋਟ ਕਰ ਲਓ। ਕਿਉਂਕਿ ਆਪਾਂ ਮੈਂ ਦੇਖਦਾ ਵੀ ਜਿੱਥੇ ਸੈਮੀਫਾਈਨਲ ਮੁਕਾਬਲਾ, ਉਹ ਦਮਾ ਜਿਹੜੇ ਦੋ ਜਾਮੇ ਮੋਟਰਸਾਈਕਲ ਦੇਣੇ ਆ, ਉਹ ਸਾਡੇ ਵੀਰ ਜਿਹੜੇ ਆਪਣਾ ਆਪਣਾ ਅੰਕੜੇ ਰੱਖ ਰਹੇ ਨੇ। ਸਾਡੇ ਵੀਰ ਸਾਰੇ ਆਪਦੀਆਂ ਆਪਦੀਆਂ ਡਿਊਟੀਆਂ ਲਾਈਆਂ ਹੋਈਆਂ ਨੇ ਵੀ ਕਿਹੜੇ ਹਿਸਾਬ ਨਾਲ ਜਿਹੜੇ ਬੈਸਟ ਰੇਟ ਤੇ ਜਾਫੀ ਦੀ ਚੋਣ ਕਰਨੀ ਆ। ਲਓ, ਜਿਹੜੀ ਕਾਲੋਕਿਆਂ ਦੀ ਟੀਮ ਇਧਰਲੇ ਪਾਸੇ ਚਲੀ ਗਈ, ਪਲੀਜ਼ ਮੈਂ ਬੇਨਤੀ ਕਰਦਾ ਵੀ ਇੱਕ ਸਪੇਅਰ ਪਲੇਅਰ ਵੀ ਮਾੜੇ ਜਿਹੇ ਦਾਇਰੇ ਤੇ ਹੋ ਕੇ ਸਾਈਡਾਂ ਤੇ ਬੈਠ ਜਾਣ। ਡਾਕਟਰ ਵਰਗੇ ਨੌਜਵਾਨ ਦੁਨੀਆ ਦੇ ਮਹਾਨ ਖਿਡਾਰੀ, ਜਿੱਥੇ ਅੱਜ ਆਪਾਂ ਸੀਰੇ ਦੀ ਗੱਲ ਕਰਨੀ ਆ। ਹਾਂਜੀ, ਵਾਧੂ ਪਲੇਅਰਾਂ ਨੂੰ ਬੇਨਤੀ ਆ ਵੀ ਉਹ ਵੀ ਜਿਹੜੇ ਬੈਠ ਜਾਣ ਪਲੀਜ਼, ਵਾਧੂ ਪਲੇਅਰਾਂ ਨੂੰ ਬੇਨਤੀ ਆ ਵੀ ਉਹ ਵੀ ਜਿਹੜੇ ਬੈਠ ਜਾਣ। ਧੰਨਵਾਦ ਸਾਡੇ ਵੀਰ, ਜਿੱਥੇ ਅੱਜ ਮੈਂ ਸਾਰੇ ਪ੍ਰਬੰਧਕ ਕਮੇਟੀ ਦਾ, ਪ੍ਰਮਾਤਮਾ ਨੂੰ ਨੌਜਵਾਨ ਯਾਦ ਕਰ ਰਹੇ ਨੇ, ਬਾਕੀ ਦਰਸ਼ਕ ਵੀਰਾਂ ਦਾ ਜਿਹੜਾ ਪਿਆਰ ਆ ਸ਼ਹੀਦ ਊਧਮ ਸਿੰਘ ਸਪੋਰਟਸ ਕਲੱਬ ਦੇ ਲਈ ਬਹੁਤ ਬਹੁਤ ਧੰਨਵਾਦ ਕਰਦੇ ਆ। ਵੱਡੀਆਂ ਰੌਣਕਾਂ ਅੱਜ ਸਵੇਰ ਤੋਂ ਲੈ ਕੇ ਇਸ ਮੈਦਾਨ ਦੇ ਵਿੱਚ ਲੱਗੀਆਂ ਹੋਈਆਂ ਨੇ। ਲਓ, ਆਪਾਂ ਦੇਖਦੇ ਵੀ ਪਹਿਲੀ ਕਬੱਡੀ ਪਾਲੀ ਦੀ ਪੈਂਦੀ ਹੋਈ ਆ, ਜਿੱਥੇ ਆਓ ਜਸਪਾਲ ਸਿੰਘ ਪਾਲੀ ਫਤਿਹਗੜ੍ਹ ਛੰਨਾ ਵਾਲਾ ਨੰਗਲ ਦੇ ਕਬੱਡੀ ਕੱਪ ਦੇ ਨੌਜਵਾਨ ਨੂੰ ਕਦੇ ਇਹ ਪਹਿਲਾ ਜਫਾ ਮੈਂ ਦੇਖਦਾ ਵੀ ਜਿੱਥੇ ਕਿਆ ਬਾਤ ਹੈ, ਇਹ ਨਿੱਕੇ ਨੌਜਵਾਨ ਨੇ ਜਿਹੜਾ ਪਹਿਲਾ ਜਫਾ ਲਾਇਆ ਕਾਲੋਕਿਆਂ ਦੀ ਟੀਮ ਦੇ ਲਈ। ਤੇ ਆ ਗੱਭਰੂ ਸਰਦਾਰ ਕਹਿੰਦੇ ਵੀ ਬੇਅੰਤ ਸਿੰਘ ਫੌਜੀ ਦਾ ਇਕਲੌਤਾ ਪੁੱਤਰ, ਅਗਲੇ ਸਾਲ ਪੁੱਚੋ ਦੇ ਕਬੱਡੀ ਕੱਪ ਦੇ ਨੌਜਵਾਨ ਨੂੰ ਅੱਠ ਲੱਖ ਦੀ ਗੱਡੀ ਦੇਣੀ ਆ। ਚੱਕ ਫਤਿਹ ਸਿੰਘ ਵਾਲ ਦੇ ਟੂਰਨਾਮੈਂਟ ਦੇ ਪੂਰਾ ਪੱਚੀ ਹਜ਼ਾਰ ਰੁਪਇਆ ਲੱਗਿਆ ਸੀ ਕਬੱਡੀ ਦੇ। ਬਲਜੀਤ ਸਿੰਘ ਪੂਰਾ ਨਾਂਗਾ ਨੌਜਵਾਨ ਦਾ, ਪਿਆਰ ਦੇ ਨਾਲ ਡਾਕਟਰ ਕਹਿੰਦੇ ਇਸ ਮੈਦਾਨਾਂ ਦੇ ਵਿੱਚ, ਕਿਉਂਕਿ ਗਰਮੀਆਂ ਦੇ ਸੀਜ਼ਨ ਦੀ ਗੱਲ ਕਰੀਏ, ਪਹਿਲਾ ਬੜਬੜ ਦੇ ਟੂਰਨਾਮੈਂਟ ਦੇ ਨੌਜਵਾਨ ਨੇ ਇਸ ਖਿਡਾਰੀ ਨੇ ਮੋਟਰਸਾਈਕਲ ਜਿੱਤਿਆ। ਲਓ, ਦੂਜੇ ਪਾਸੇ ਡਾਕਟਰ ਦੀ ਪਈ ਹੋਈ ਕਬੱਡੀ ਆ, ਇੱਕ ਪਾਸੇ ਤਾਰੀ ਆ, ਨਾਲ ਮੈਂ ਦੇਖਦਾ ਜੀ ਪਾਲੀ ਪ੍ਰਗਟ ਪਿੱਥੋਂ ਦਾ ਸ਼ੀਰਾਗਾ। ਆਓ ਇਧਰਲੇ ਪਾਸੇ ਅੰਮ੍ਰਿਤ ਵਰਗੇ ਨੌਜਵਾਨ, ਬੱਲੇ ਬੱਲੇ ਹੋ ਗਈ ਏ, ਲੱਗਿਆ ਹੋਇਆ ਜ਼ੋਰ ਕਬੱਡੀ ਦਾ ਡਾਢਾ ਜ਼ੋਰ ਲੱਗਿਆ ਹੋਇਆ। ਬੋਲੇ ਸੋ ਨਿਹਾਲ।
ਕਿਆ ਬਾਤ ਆ, ਸਵਾਦ ਆ ਵੀ। ਠੀਕ ਹੋ ਵੀ? ਖੁਸ਼ਮਾ ਤਾੜੀ ਮਾਰ ਕੇ ਦੱਸੋ, ਖੁਸ਼ ਹੋ?
ਹੈਲੋ, ਗਰਾਊਂਡ ਵਾਲੇ ਮੈਕ ਦੀ ਆਵਾਜ਼ ਖੋਲ ਦਿਓ ਜੀ। ਸਾਊਂਡ ਵਾਲੇ ਵੀਰ ਨੂੰ ਬੇਨਤੀ ਹੈ, ਗਰਾਊਂਡ ਵਾਲੇ ਮੈਕ ਦੀ ਆਵਾਜ਼ ਖੋਲ ਦਿਓ।
ਆਵਾਜ਼ ਖੋਲ ਦੇ ਬਾਈ ਜੀ ਪਲੀਜ਼, ਬੇਨਤੀ ਆ। ਆ ਫੜਾ ਦੇ, ਇਹਦੀ ਰੇਜ ਭੱਜ ਜਾਂਦੀ ਉਹਦੀ। ਆ ਜਾ ਬਈ। ਹਾਂਜੀ ਵੀਰ ਜੀ। ਹਾਂਜੀ, ਪੁੱਚਰ ਭਲਵਾਨ ਉਹਨਾਂ ਵੱਲੋਂ ਦੋਨੇ ਟੀਮਾਂ ਦੇ ਲਈ। ਇਹ ਇੱਕ ਪਾਸੇ ਦੇਖਦਾ ਵੀ ਪਿੱਥੋਂ ਵਾਲਾ, ਮਾਰੋ ਤਾੜੀ ਵੀ ਜ਼ੋਰਦਾਰ, ਸੀਰੇ ਦੇ ਨਾਂ ਤੇ ਜ਼ੋਰਦਾਰ। ਦੋਨੇ ਟੀਮਾਂ ਲਈ ਪੁੱਚਰ ਭਲਵਾਨ ਉਹਨਾਂ ਵੱਲੋਂ ਸੌ ਸੌ ਰੁਪਏ ਦਾ ਵੱਡਾ ਮਾਨ ਸਨਮਾਨ। ਅੱਜ ਦੁਨੀਆ ਦੇ ਮਹਾਨ ਖਿਡਾਰੀਆਂ ਦੀ ਗੱਲ, ਸ਼ੇਰੋਂ ਦੀ ਟੀਮ ਦੇ ਰਾਈਆਂ ਨੂੰ ਬੇਨਤੀ ਜਿਹੜੀਆਂ ਖੇਡਣ ਜੋਰਾਂ ਨਾਲ ਕਬੱਡੀ ਪੁੱਤ ਸਰਦਾਰਾਂ ਦੇ, ਰੰਗਲੇ ਪੰਜਾਬ ਦੀ ਰੰਗਲੀ ਜਵਾਨੀ ਆ। ਹੁਣ ਕਬੱਡੀ ਦੇ ਮੈਚ ਨੇ, ਇਧਰਲੇ ਪਾਸੇ ਦਗਾਲ ਦਾ ਬਿੱਟੂ ਆ, ਹੁਣ ਦੇਖਦੇ ਵੀ ਜੱਫਾ ਲਾਊ ਜਾਣਾ। ਇੱਕ ਪਾਸੇ ਪਾਲੀ ਆ, ਉਹ ਵੀ ਨੌਜਵਾਨ ਪੂਰਾ ਟੌਪ ਦਾ, ਪਰ ਇਧਰਲੇ ਪਾਸੇ ਪਾਲੀ ਆ, ਪਾਲੀ ਆ। ਚੱਲ ਵੀ ਨੌਜਵਾਨਾਂ ਡਾਕਟਰ ਸਿਆ। ਪੁੱਚਰ ਪਹਿਲਵਾਨ ਦੋਨੇ ਟੀਮਾਂ ਦੇ ਲਈ ਵੱਡੇ ਮਾਣ ਸਨਮਾਨ ਕਰਦੇ ਨੇ। ਬਹੁਤ ਬਹੁਤ ਧੰਨਵਾਦ, ਸੌ ਸੌ ਰੁਪਿਆ ਉਹਨਾਂ ਖਿਡਾਰੀਆਂ ਦੇ ਲਈ। ਬਾਕੀ ਦਰਸ਼ਕਾਂ ਵੀ ਜਿਹੜੇ ਨੇ ਪੂਰਾ ਜਿਹੜਾ ਸਾਥ ਦੇ ਰਹੇ ਨੇ। ਲਓ ਬਲਜੀਤ ਸਿੰਘ ਡਾਕਟਰ ਦੀ ਪਈ ਹੋਈ ਕਬੱਡੀ ਆ, ਕਿਉਂਕਿ ਜੇਕਰ ਗੱਲ ਕਰੀਏ ਇਹ ਸੈਮੀਫਾਈਨਲ ਮੈਚ ਜਿੱਥੇ ਜਿਹੜੀ ਟੀਮ ਜਿੱਤਦੀ ਆ ਉਹ ਇਕੱਤੀ ਹਜ਼ਾਰ ਦੇ ਜਿਹੜੇ ਹੱਕ ਦਾ ਤਾਂ ਤਕਰੀਬਨ ਮਾਨੀ ਜਾਂਦੀ ਆ। ਬਾਕੀ ਫਾਈਨਲ ਦੇ ਵਿੱਚ ਜਿਹੜਾ ਕਲੀਅਰ ਹੁੰਦਾ ਮੋਟਰਸਾਈਕਲਾਂ ਦਾ। ਲਓ ਕਬੱਡੀ ਜਿਹੜੀ ਆਪਾਂ ਦੇਖਦੇ ਹਾਂ ਵੀ ਡਾਕਟਰ ਦੀ ਪਈ ਹੋਈ ਬਲਜੀਤ ਸਿੰਘ ਦੀ, ਇੱਕ ਪਾਸੇ ਪਿੱਥੋਂ ਵਾਲਾ, ਪਿੱਥੋਂ ਵਾਲਾ, ਕਿਆ ਬਾਤ ਆ। ਹੁਣ ਸੀਰੇ ਦੇ ਨਾਂ ਤੇ ਮਾਰ ਦੋ ਤਾੜੀ ਵੀ ਜ਼ੋਰਦਾਰ। ਹਾਂ, ਐਵੇਂ ਨਹੀਂ ਪਿੱਥੋਂ ਵਾਲੇ ਦਾ ਨਾਂ ਬੋਲਦਾ। ਹਰਪ੍ਰੀਤ ਸਿੰਘ ਜੀ ਮੱਦਾ ਉਹਨਾਂ ਵੱਲੋਂ ਸੀਰੇ ਦੇ ਲਈ ਸੌ ਰੁਪਈਆ, ਧੰਨਵਾਦ। ਕਿਉਂਕਿ ਨਿਰਵੈਰ ਸਿੰਘ ਕੋਨੀ ਸਰਦਾਰ ਸ਼ੇਰ ਸਿੰਘ ਦਾ ਪੁੱਤਰ ਮੈਦਾਨ ਦੇ ਵਿੱਚ ਕਬੱਡੀ ਪਾਉਂਦਾ ਹੋਇਆ। ਪੰਜ ਸੌ ਰੁਪਈਆ ਸਾਡੇ ਵੀਰ ਭੋਲੂ ਵੱਲੋਂ ਜਿਹੜਾ ਸੀਰੇ ਦੇ ਲਈ ਵਿਸ਼ੇਸ਼ ਤੌਰ ਤੇ ਬਹੁਤ ਬਹੁਤ ਧੰਨਵਾਦ ਕਰਦਾ। ਪੰਜ ਸੌ ਰੁਪਈਆ ਭੋਲੂ ਸਾਡਾ ਵੀ ਕਰਿਆਨੇ ਵਾਲਾ ਦੁਕਾਨਦਾਰ, ਬਹੁਤ ਬਹੁਤ ਧੰਨਵਾਦ। ਉਹਨਾਂ ਵੱਲੋਂ ਸੌ ਰੁਪਈਆ ਉਹਨਾਂ ਦੇ ਬ੍ਰਦਰ ਅਸ਼ੋਕ ਕੁਮਾਰ ਜੀ, ਉਹਨਾਂ ਵੱਲੋਂ ਸੌ ਰੁਪਈਆ ਸੀਰੇ ਦੇ ਲਈ। ਹਾਂਜੀ, ਜਿੰਨਾ ਵੀ ਸੀਰਾ ਕਹਿੰਦੇ ਜੱਫਾ ਲਊ, ਸਾਡਾ ਵੀਰ ਗੋਪੇ ਦਾ ਤੋਂ ਆ, ਉਹ ਕਹਿੰਦਾ ਵੀ ਸੌ ਰੁਪਏ ਹਰ ਇੱਕ ਜੱਫੇ ਉਹਨਾਂ ਵੱਲੋਂ ਜਿਹੜਾ ਵਿਸ਼ੇਸ਼ ਤੌਰ ਤੇ ਦਿੱਤਾ ਜਾਊਗਾ। ਬਹੁਤ ਧੰਨਵਾਦ ਕਰਦਾ ਮੈਂ ਸਾਡੇ ਵੀਰਾਂ ਦਾ। ਲਾ ਵੀ ਪਾਲੀ ਸਾਹਿਬ ਨੌਜਵਾਨਾਂ ਪਾ ਮੁੰਡਿਆ ਕਬੱਡੀ, ਸੱਜੇ ਪੱਟ ਤੇ ਮਾਰ ਪੋਲੀਆਂ ਦੋ ਥਾਪੀਆਂ, ਅੱਗੇ ਵੱਧ ਕੇ ਪਾਈ ਹੋਈ ਕਬੱਡੀ। ਇੱਕ ਪਾਸੇ ਦੇਖਦਾ ਵੀ ਨਿੱਕਾ ਨੌਜਵਾਨ ਡੱਕਣ ਦੀ ਪੂਰੀ ਕੋਸ਼ਿਸ਼ ਕਰਦਾ ਹੋਇਆ, ਪਰ ਇਧਰਲੇ ਪਾਸੇ ਕਿਉਂਕਿ ਟੀਮਾਂ ਦਾ ਜਿਹੜਾ ਜ਼ੋਰ ਲੱਗਿਆ ਪਿਆ, ਮੋਟਰਸਾਈਕਲ ਜਾਮੇ ਆ, ਅਠਾਹਠ ਹਜ਼ਾਰ ਕੀਮਤਾਂ ਜਾਮੇ ਦੀ। ਹੁਣ ਇਹ ਆਪਾਂ ਦੱਸ ਦਈਏ, ਇਸੇ ਤਰ੍ਹਾਂ ਗਿਆਰਾਂ ਤਰੀਕ ਪਲਾਣੇ ਦੇ ਕਬੱਡੀ ਕੱਪ ਦੇ ਵੀ ਆਈ ਰੌਣਕਾਂ ਜਿਹੜੀਆਂ ਲੱਗਣੀਆਂ ਨੇ ਗਿਆਰਾਂ ਤਰੀਕ ਨੂੰ ਉੱਥੇ, ਬਾਰਾਂ ਨੂੰ ਆਪਣੇ ਖੋਖਰ ਕਬੱਡੀ ਪਿੰਡ। ਲਓ ਇੱਕ ਪਾਸੇ ਦੇਖਦਾ ਵੀ ਅੰਮ੍ਰਿਤਪਾਲ ਵਰਗੇ ਨੌਜਵਾਨ ਅੱਜ ਖਿਡਾਰੀ ਜਿਹੜੇ ਮੈਦਾਨ ਦੇ ਵਿੱਚ ਫਤਿਹਗੜ੍ਹ ਵਾਲੇ ਜਗਮੀਤ ਸਿੰਘ ਦੀ ਪਈ ਹੋਈ ਕਬੱਡੀ ਆ, ਲੱਗਦਾ ਹੋਇਆ ਜਫਾ। ਏ ਚੱਪਾ ਚੱਪਾ ਚਰਖਾ ਚੱਲੇ, ਮਾਰੋ ਤਾੜੀ ਵੀ ਜਾਫੀ ਦੇ ਨਾਂ ਦੇ। ਇਹ ਅੰਮ੍ਰਿਤਪਾਲ ਵਾਲੇ। ਚੱਲ ਵੀ ਨੌਜਵਾਨਾਂ, ਨਿਰਵੈਰ ਸਿਆ ਪਾ ਮੁੰਡਿਆ ਕਬੱਡੀ। ਅੱਜ ਇਹ ਏਰੀਏ ਦਾ ਮਾਨ ਆਪਾਂ ਗੱਲ ਕਰੀਏ, ਕਿਉਂਕਿ ਆਪਣੇ ਏਰੀਏ ਦੇ ਵਿੱਚ ਐਵੇਂ ਨਹੀਂ ਮੈਕਾ ਤੋਂ ਸਾਡੇ ਵੀਰ ਮਾਹੀ ਵਰਗੇ ਖਿਡਾਰੀਆਂ ਦਾ ਜਿਹੜਾ ਨਾਂ ਬੋਲਦੇ। ਉਧਰਲੇ ਪਾਸੇ ਦਗਾਲ ਦਾ ਬਿੱਟੂ, ਏ ਲੱਗ ਗਿਆ ਜਫਾ ਬਿੱਟੂ ਦਗਾਲ। ਤਾੜੀ ਮਾਰਿਆ ਕਰੋ ਵੀ ਜ਼ੋਰਦਾਰ ਜਦੋਂ ਨੌਜਵਾਨ ਜਫਾ ਲਾਉਂਦਾ, ਕਿਉਂਕਿ ਸੋਨਾ ਆਪਾਂ ਸੁਬਾਹ ਤੋਂ ਲੈ ਕੇ ਸਨਮਾਨ ਕਰ ਰਹੇ ਆ। ਸਾਰੇ ਵੀਰਾਂ ਦਾ ਧੰਨਵਾਦ, ਵੱਡੇ ਮਾਣ ਵਾਲੀ ਗੱਲ। ਰਾਈਏ ਦੀ ਟੀਮ ਦੇ ਸ਼ੇਰੋਂ ਨੂੰ ਬੇਨਤੀ ਵੀ ਜਿਹੜੀ ਉਹ ਵੀ ਟੀਮਾਂ ਰੈਡੀ ਰਹਿਣਾ। ਲਓ ਡਾਕਟਰ ਦੀ ਫਿਰ ਕਬੱਡੀ ਪੈਂਦੀ ਹੋਈ, ਸੈਮੀ ਫਾਈਨਲ ਮੈਚ ਕਾਲੋਕੇ ਪਿੰਡ ਵੱਲ ਮੈਂ ਦੇਖਦਾ ਵੀ, ਕਿਉਂਕਿ ਵੱਡਾ ਪਿਆਰ ਆ ਨੌਜਵਾਨ ਸੀਰ ਵਰਗਿਆਂ ਦੇ ਨਾਲ, ਪਰ ਅੱਜ ਕਬੱਡੀ ਦੇ ਵਿੱਚ ਜਦੋਂ ਕਹਿੰਦੇ ਵੀ ਵੱਖਰੀਆਂ ਗੱਲਾਂ ਹੋ ਜਾਂਦੀਆਂ। ਉਧਰਲੇ ਪਾਸੇ ਸਾਡੇ ਵੀ ਸਟੂਡੀਓ ਵੀ, ਲਓ ਇੱਕ ਪਾਸੇ ਅੰਮ੍ਰਿਤਪਾਲ, ਇਧਰਲੇ ਪਾਸੇ ਡਾਕਟਰ ਨੌਜਵਾਨ ਮੈਂ ਦੇਖਦਾ ਵੀ ਕਾਲੋਕੇ ਵਾਲਾ ਬਲਜੀਤ ਸਿੰਘ ਆਪਣੀ ਟੀਮ ਦੇ ਲਈ, ਜਿੱਥੇ ਕਾਲੋਕਿਆਂ ਦੀ ਟੀਮ ਦੇ ਲਈ ਇੱਕ ਅੰਕ ਦਾ ਹੋਰ ਵਾਧਾ ਕਰਦਾ ਹੋਇਆ। ਚੱਲ ਵੀ ਨੌਜਵਾਨਾਂ ਪਾਲੀ ਸਿਆ ਨੰਗਲ ਦੇ ਕਬੱਡੀ ਕੱਪ ਦੇ ਮੋਟਰਸਾਈਕਲ ਦੇ ਇਧਰਲੇ ਪਾਸੇ ਬਿੱਟੂ ਆ। ਹੁਣ ਦੋ ਕਬੱਡੀ ਦੇ ਮਹਾਰਥੀਆਂ ਦਾ ਹੋ ਗਈ ਟੱਕਰ, ਇੱਕ ਪਾਸੇ ਪਾਲੀ, ਦੂਜੇ ਪਾਸੇ ਬਿੱਟੂ। ਏ ਬੋਲੇ ਸੋਨਿਹਾਲ, ਬਿੱਟੂ ਦਗਾ ਮਾੜੀ ਵੀ ਜ਼ੋਰਦਾਰ, ਸ਼ਾਬਾਸ਼। ਉਧਰਲੇ ਪਾਸੇ ਸੀਰੇ ਦਾ ਕਮਾਲ, ਇਧਰਲੇ ਪਾਸੇ ਬਿੱਟੂ ਦਗਾਲ। ਕਿਉਂਕਿ ਗੱਲ ਆਪਾਂ ਕਰੀਏ ਇਹਨਾਂ ਖਿਡਾਰੀਆਂ ਦੀ ਚੋਟੀ ਦੇ ਮੁਕਾਬਲੇ। ਲਓ ਸੀਰਾ ਵਾਲਾ ਵਾਲੀ ਦੀ ਧਰਤੀ ਫੇਰ ਕਬੱਡੀ ਪਾਉਂਦਾ ਹੋਇਆ, ਉਧਰਲੇ ਪਾਸੇ ਪਿੱਥੋਂ ਵਾਲਾ, ਪਿੱਥੋਂ ਵਾਲਾ, ਏ ਬੱਲੇ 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 ਬੱਲੇ, ਸ਼ਾਬਾ, ਬੋਲੇ ਸੋਨਹਾਲ, ਬੱਲੇ ਬੱਲੇ ਬੱਲੇ, ਸ਼ੀਰਾ ਸ਼ੀਰਾ ਸ਼ੀਰਾ। ਆਹਾਹਾਹਾ। ਬਾਈ ਤਾੜੀ ਮਾਰ ਕੇ ਦੱਸੋ ਸਵਾਦ ਦਾ ਜਾਣਾ, ਤਾੜੀ ਮਾਰ ਕੇ। ਠੀਕ ਹੈ ਜੀ, ਜੋਸ਼ ਆਇਆ ਹੋਇਆ ਮੈਚਾਂ ਦੇ ਵਿੱਚ, ਪਰ ਉਧਰਲੇ ਪਾਸੇ ਡਬਲ ਟੱਚ ਹੋ ਗਿਆ, ਕਿਉਂਕਿ ਮੈਂ ਦੇਖਦਾ ਵੀ ਦੋਨੇ ਪਾਸੇ ਜੇਕਰ ਆਪਾਂ ਗੱਲ ਕਰੀਏ ਵੀ ਪੂਰੇ ਪੰਜਾਬ ਦੇ, ਸਾਰੇ ਹਿੰਦੁਸਤਾਨ ਦੇ ਦੋ ਚੋਟੀ ਦੇ ਜਾਫੀ ਖੇਡ ਰਹੇ ਨੇ, ਇੱਕ ਪਾਸੇ ਸੀਰਾ, ਦੂਜੇ ਪਾਸੇ ਬਿੱਟੂ ਆ। ਉਹਨਾਂ ਨੌਜਵਾਨਾਂ ਦੀ ਆਪਾਂ ਗੱਲ ਕਰਨੀ ਹੈ, ਨੌਜਵਾਨਾਂ ਦੀ ਮੈਦਾਨਾਂ ਦੇ ਵਿੱਚ ਦਾਇਰੇ ਦੇ ਮੇਰੇ ਦਰਸ਼ਕ ਵੀਰ, ਕਿਉਂਕਿ ਇਹ ਤੋਂ ਬਾਅਦ ਫਾਈਨਲ ਰਾਈਆ ਤੇ ਸ਼ੇਰੂ ਨੂੰ ਬੇਨਤੀ ਆ ਵੀ ਤਿਆਰ ਰਹੇ, ਉਹਨਾਂ ਦੇ ਵੀ ਆਪਾਂ ਜਿਹੜੀ ਗੱਲ ਕਰਨੀ ਆ ਨੌਜਵਾਨਾਂ ਦੀ। ਚੱਲ ਵੀ ਡਾਕਟਰ ਸਾਹਿਬ ਨੌਜਵਾਨਾਂ ਪਾ ਮੁੰਡੇ ਕਬੱਡੀ ਖੇਡਣ ਜੋਰਾਂ ਨਾਲ ਕਬੱਡੀ ਪੁੱਤ ਸਰਦਾਰਾਂ ਦੇ। ਅੱਜ ਚੌਕਿਆਂ ਦੀ ਧਰਤੀ ਤੇ ਵੱਡੀਆਂ ਲੱਗੀਆਂ ਹੋਈਆਂ ਵੱਡੀਆਂ ਰੌਣਕਾਂ, ਜਿੱਥੇ ਸਾਡੇ ਵੀਰ ਸ਼ਹੀਦ ਊਧਮ ਸਿੰਘ ਸਪੋਰਟਸ ਕਲੱਬ, ਸਾਰੇ ਦਰਸ਼ਕ ਵੀਰ, ਸਾਰੇ ਨੌਜਵਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਲਓ ਜਿੱਥੇ ਮੈਂ ਦੇਖਦਾ ਵੀ ਅੰਮ੍ਰਿਤਪਾਲ ਵਰਗੇ ਨੌਜਵਾਨ ਪਾਲੀ ਵਰਗੇ ਨੇ, ਤਾਰੀ ਵਰਗੇ ਆ, ਕੀ ਬਾਤ ਹੈ। ਮੈਨੂੰ ਲੱਗਦਾ ਵੀ ਜਿੰਨਾ ਸੁਬਾਹ ਤੋਂ ਇਕੱਠ ਉਨੀ ਚਾਰ ਸਵੇਰੇ ਮੈਂ ਦੇਖਦਾ ਵੀ ਉਨੀ ਦਰਸ਼ਕ ਵੀਰ ਜਿਹੜੇ ਸਾਡੇ ਵੀਰ ਆ ਜਿਹੜੇ ਇਧਰਲੇ ਪਾਸੇ ਨਿੱਕੇ ਵਰਗੇ ਆ, ਪਰ ਪਾਲੀ ਜਿਹੜਾ ਫਤਿਹਗੜ੍ਹ ਛੰਨਾ ਦੀ ਟੀਮ ਦੇ ਲਈ ਇੱਕ ਅੰਕ ਦਾ ਵਾਅਦਾ ਕਰਦਾ ਹੋਇਆ ਆ। ਬਾਲਿਆਂ ਵਾਲੀ ਵਾਲਾ ਸ਼ੀਰਾ ਅੱਗੇ ਵੱਧ ਕੇ ਪਈ ਹੋਈ ਕਬੱਡੀ ਆ, ਕਿਉਂਕਿ ਮੈਦਾਨ ਦੇ ਵਿੱਚ ਮੈਂ ਦੇਖਦਾ ਵੀ ਦੋ ਸੀਰੇ ਖੇਡ ਰਹੇ ਆ, ਇੱਕ ਪਿੱਥੋਂ ਵਾਲਾ, ਉਧਰਲੇ ਪਾਸੇ ਦੇਖਦਾ ਵੀ ਨੌਜਵਾਨ ਜਿਹੜਾ ਕਾਲੋਕਿਆਂ ਦੀ ਟੀਮ ਦੇ ਲਈ ਅੱਜ ਵੱਡੇ ਮਾਣ ਵਾਲੀ ਗੱਲ ਆ, ਜਿਹੜਾ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਬਾਲਿਆਂ ਵਾਲੀ ਦੀ ਧਰਤੀ ਦਾ ਆ ਨੌਜਵਾਨ ਸੀਰਾ।
ਕੰਤੀ ਜੀ, ਦਰਸ਼ਕਾਂ ਦੀ ਤਾੜੀ ਮਰਵਾ ਦਿਓ ਜੀ ਇੱਕ ਵਾਰ ਜ਼ੋਰਦਾਰ।
ਹਾਂਜੀ, ਹਾਂ, ਮੈਂ ਇਹ ਤਾਂ ਸਾਡੇ ਦਰਸ਼ਕ ਆਪ ਹੀ ਦੱਸਣਗੇ, ਕਿਉਂਕਿ ਡਬਲ ਟੱਚ ਜਿਹੜਾ ਹੁੰਦਾ ਹੋਇਆ ਜਿੱਥੇ ਲੈ ਵੀ ਮੈਂ ਬੇਨਤੀ ਕਰਦਾ ਵੀ ਉਹਨੂੰ ਕਬੱਡੀ ਦੀ ਸਹੁੰ ਲੱਗੇ।
ਊਧਮ ਸਿੰਘ, ਹਾਂਜੀ, ਊਧਮ ਸਿੰਘ ਕਲੱਬ ਦੇ ਨਾਂ ਤੇ।
ਹਾਂਜੀ, ਜਿਹੜਾ ਕਬੱਡੀ ਦੇ ਨਾਂ ਤੇ ਤਾੜੀ ਨਾ ਮਾਰੇ ਉਹਨੂੰ ਕਬੱਡੀ ਅੱਗੇ ਵੀ ਕਬੱਡੀ ਦੀ ਸਹੁੰ। ਹਾਂ, ਇੰਨਾ ਪਿਆਰ ਕਰਦੇ ਸਾਡੇ ਦਰਸ਼ਕ ਵੀਰ। ਹਾਂ, ਫੇਰ ਜਿਹੜਾ ਡਬਲ ਟੱਚ ਹੁੰਦਾ ਹੋਇਆ, ਕਿਆ ਬਾਤ ਹੈ, ਮੈਚ ਵਧੀਆ, ਦੋਨੇ ਟੀਮਾਂ ਦਾ ਜ਼ੋਰ ਲੱਗਿਆ ਹੋਇਆ। ਇਧਰਲੇ ਪਾਸੇ ਬਿੱਟੂ, ਉਧਰਲੇ ਪਾਸੇ ਸੀਰਾ। ਹੁਣ ਦਰਸ਼ਕ ਵੀ ਸੋਚ ਰਹੇ ਆ, ਕਿਉਂਕਿ ਦਿਲਾਂ ਦੀਆਂ ਆਹੀ ਜੀ ਜਿਹੜੀਆਂ ਤੇਜ਼ ਹੁੰਦੀਆਂ ਜਾਂਦੀਆਂ ਨੇ ਸਾਰਿਆਂ ਦੀਆਂ। ਕੋਈ ਸੋਚ ਕੋਈ ਸੋਚਦਾ ਵੀ ਫਤਿਹਗੜ੍ਹ ਛੰਨਾ ਜਿੱਤੂਗੀ, ਉਧਰਲੇ ਸੀਰਾ ਜਫਾ ਲਾ ਆਂਦਾ, ਇਧਰ ਬਿੱਟੂ ਜਫਾ ਲਾ ਆਂਦਾ। ਇਹ ਫਾਈਨਲ ਦਾ ਜਦੋਂ ਰਿਜ਼ਲਟ ਕਲੀਅਰ ਹੋਣਾ ਉਦੋਂ ਪਤਾ ਲੱਗਣਾ, ਕਿਉਂਕਿ ਆਪਾਂ ਦੇਖਦੇ ਵੀ ਸਾਰੇ ਵੀਰ ਆਪਦੇ ਆਪਦੇ ਅੰਕੜੇ। ਬਾਈ ਤੁਸੀਂ ਵੀ ਜਿਹੜੇ ਨਿਗਾਹ ਰੱਖਣੀ ਆ ਵੀ ਜਿਹੜੇ ਬੈਸਟ ਰੇਡਰ। ਹਾਂਜੀ ਬਾਈ ਜੀ,
ਬਾਈ ਬਲਵਿੰਦਰ ਤੇ ਇੱਕ ਈਸਰ ਸਿੰਘ ਮਾਨ ਸੌ ਆਦਾ ਪਿੱਥੋਂ ਵਾਲਿਆਂ ਨੂੰ ਸੌ ਰੁਪਿਆ ਦੋਨਾਂ ਟੀਮਾਂ। ਬਲਵਿੰਦਰ ਸਿੰਘ ਜੈਲਦਾਰ ਦੋ,
ਹਾਂਜੀ ਕੁਲਵਿੰਦਰ ਸਿੰਘ ਜੀ ਜਾਨਦਾਰ ਦੋਨੇ ਟੀਮਾਂ ਨੂੰ ਤੇ ਨਾਲ ਹੀ ਸੌ ਰੁਪਿਆ ਈਸਰ ਸਿੰਘ ਜੀ ਮਾਨ ਉਹ ਠੀਕ ਹੈ ਜੀ, ਸੀਰੇ ਦੇ ਲਈ, ਸੀਰੇ ਦੇ ਲਈ ਵੱਡਾ ਮਾਨ ਸਨਮਾਨ।
ਈਸਰ ਸਿੰਘ ਮਾਨ।
ਹਾਂਜੀ ਬਾਈ ਜੀ, ਇੱਕ ਮਿੰਟ ਜੀ, ਦੱਸ ਵੀ ਹਰਪ੍ਰੀਤ। ਨਾ ਨਾ ਕੋਈ ਕੋਈ ਠੀਕ ਹੈ ਜੀ। ਲਓ ਇਧਰਲੇ ਪਾਸੇ ਪਾਲੀ ਫਿਰ ਕਬੱਡੀ ਪਾਉਂਦਾ, ਇੱਕ ਪਾਸੇ ਜਗਮੀਤ ਆ, ਨਾਲ ਮੈਂ ਕਹਿੰਦਾ ਵੀ ਬਿੱਟੂ ਆ, ਨਾਲ ਤਾਰੀ ਆ, ਲੱਕੀ ਆ, ਪੁਲਸੀ ਆ, ਚਾਰੇ ਜਿਹੜੇ ਜਾਫੀ ਏ। ਪਾਲੀ ਕਬੱਡੀ ਪਾ ਰਿਹਾ ਕਿਉਂਕਿ ਕੋਸ਼ਿਸ਼ਾਂ ਸਾਰੇ ਨੌਜਵਾਨ ਕਰ ਰਹੇ ਨੇ। ਇਧਰਲੇ ਪਾਸੇ ਫੇਰ ਜਿਹੜਾ ਪੁਆਇੰਟ ਸਹੀ ਜੱਜਮੈਂਟ ਆ ਦੇਵ ਸਾਡਾ ਵੀਰ। ਆਪਾਂ ਰੈਫਰੀਆਂ ਦੇ ਨਾਂ ਤੇ ਵੀ ਇੱਕ ਵਾਰੀ ਤਾੜੀ ਮਾਰ ਦੋ ਵੀ ਚੋਟੀ ਦੀ ਰੈਫਰੈਂਸ ਹੋ ਰਹੀ ਆ। ਟਲਵਾ ਵਾਲਾ ਪ੍ਰਗਟ ਸਾਡਾ ਵੀਰ ਦੇਵ, ਸੀਰਾ ਭੋਪਾਲ, ਨਿਮਾ ਭੋਡੀਪੁਰਾ ਵਾਲਾ ਪੰਜਾਬ ਦੇ ਜਿਹੜੇ ਉੱਥੇ ਮੈਂ ਫੌਜੀ ਦੀ ਵੀ ਗੱਲ ਕਰਾਂ, ਬਹੁਤ ਬਹੁਤ ਧੰਨਵਾਦ ਕਰਦਾ। ਬਹੁਤ ਵਧੀਆ ਜਿਹੜੇ ਮਾਨ ਸਨਮਾਨ ਕਰ ਰਹੇ ਨੇ, ਸਾਰੇ ਵੀਰਾਂ ਦਾ ਧੰਨਵਾਦ। ਉਧਰਲੇ ਪਾਸੇ ਵਧੀਆ ਜਿਹੜੀਆਂ ਰੈਫਰੈਂਸ ਦੀਆਂ ਸੇਵਾਵਾਂ ਨਿਭਾ ਰਹੇ ਨੇ, ਇੱਕ ਇੱਕ ਅੰਕੜਾ ਪੂਰਾ ਜਿਹੜਾ ਉਹਨਾਂ ਵੀਰਾਂ ਦਾ ਵੀ ਕਵਰੇਜ ਕੀਤਾ ਹੋਇਆ। ਇਧਰਲੇ ਪਾਸੇ ਮੈਂ ਦੇਖਦਾ ਵੀ ਅੰਮ੍ਰਿਤ ਵਰਗੇ, ਰੈਂਬੋ ਵਰਗੇ ਨੌਜਵਾਨ ਨੇ, ਪਰ ਵਾਲਿਆਂ ਵਾਲੀ ਦਾ ਸ਼ੀਰੇ ਨੌਜਵਾਨ ਨੇ ਕਾਲੋਕਿਆਂ ਦੀ ਟੀਮ ਦੇ ਲਈ ਇੱਕ ਅੰਕ ਦਾ ਵਾਧਾ। ਤੇ ਰਾਈਏ ਦੀ ਟੀਮ ਰੈਡੀ ਹੈ ਬਾਈ ਜੀ, ਸ਼ੇਰੋਂ ਤੇ ਰਾਈਏ ਦੀ ਟੀਮ ਤਿਆਰ ਹੋ ਬਾਈ? ਅਗਲਾ ਮੈਚ ਹੈ ਵੀਰ ਜੀ, ਧਿਆਨ ਰਹਿਣਾ ਕਿਰਪਾ ਕਰਕੇ। ਕੀ ਬਾਤ ਹੈ, ਚੱਲ ਵੀ ਨਿਰਵੈਰ ਹੈ ਨੌਜਵਾਨ ਬਲਜੀਤ ਸਿੰਘ ਡਾਕਟਰ, ਜਿੱਤੇ ਸੇਲਵਰਾ ਦੇ ਕਬੱਡੀ ਕੱਪ ਦਾ ਵੈਸਟ, ਬੜੇ ਮਾਣ ਵਾਲੀ ਗੱਲ ਹੈ। ਉੱਥੇ ਵੀ ਨੌਜਵਾਨ ਤਕੜੀਆਂ ਕਬੱਡੀਆਂ ਪਾਉਂਦਾ, ਇਸ ਸਾਲ ਜਿਹੜਾ ਟੌਪ ਖੇਡਦਾ। ਬੜੀ ਕਿਰਪਾ ਕੀ ਅੱਜ ਬਾਬਾ ਸੇਲਵਰਾ ਦੀ, ਕਿਉਂਕਿ ਇਸ ਨੌਜਵਾਨ ਤੇ ਆਪਾਂ ਡਾਕਟਰ ਦੀ ਗੱਲ ਕਰੀਏ, ਮੋਟਰਸਾਈਕਲ ਦੇ ਨਾਲ ਵੱਡੇ ਮਾਨ ਸਨਮਾਨ ਦੀ, ਗੱਡੀਆਂ ਦੇ ਨਾਲ ਵੱਡਾ ਮਾਨ ਸਨਮਾਨ। ਜਗਦੀਪ ਵੀਰ ਨੇ ਵੀ ਵੱਡਾ ਮਾਨ ਸਨਮਾਨ ਕੀਤਾ, ਬੁਲਟ ਮੋਟਰਸਾਈਕਲ। ਕੋਟੜੇ ਦੇ ਕਬੱਡੀ ਕੱਪ ਤੇ ਵੀ ਨੌਜਵਾਨ ਨੂੰ ਮੋਟਰਸਾਈਕਲ ਮਿਲਿਆ, ਬੁਲਟ ਮੋਟਰਸਾਈਕਲ। ਕਿਉਂਕਿ ਇਹਨਾਂ ਖਿਡਾਰੀਆਂ ਦੀ ਵੱਖਰੀ ਜਿਹੜੀ ਆਪਾਂ ਅੱਜ ਦੇਣਾ ਵੱਡੀ ਜਿਹੜੀ ਸਾਡੇ ਨੌਜਵਾਨ ਪ੍ਰਮੋਟਰਾਂ ਦੀ, ਕੋਚਾਂ ਦੀਆਂ ਮਾਰਾਂ ਖਾਧੀਆਂ ਨੇ, ਲਿਸਕਦੀਆਂ ਫਿਰਨ ਜਵਾਨੀਆਂ ਨੇ, ਲੱਖ ਲੱਖ ਦੀ ਕਬੱਡੀ ਪੈਂਦੀ, ਸਭ ਕਹਿੰਦੇ ਵੀ ਖੇਡ ਪ੍ਰਮੋਟਰਾਂ ਦੀਆਂ ਮਿਹਰਬਾਨੀਆਂ ਨੇ। ਇਹ ਅੰਮ੍ਰਿਤਪਾਲ ਵਰਗੇ ਮੈਂ ਦੇਖਦਾ ਵੀ ਨੌਜਵਾਨ, ਹਾਂ ਬੱਲੇ ਬੱਲੇ ਬੱਲੇ, ਸ਼ਾਬਾਸ਼, ਇਹ ਆ ਡਾਢੇ ਜ਼ੋਰ ਆ ਬਾਈ। ਹੁਣ ਤੁਸੀਂ ਤਾੜੀ ਮਾਰ ਕੇ ਦੱਸੋ, ਖੁਸ਼ ਹੋ ਤੁਸੀਂ ਅੰਦਰੋਂ? ਅੰਦਰਲਾ ਮਣੀ ਰਾਮ ਖੁਸ਼ ਆ ਤੁਹਾਡਾ? ਸ਼ਾਬਾਸ਼, ਸਾਰੇ ਵੀਰ ਬਹੁਤ ਬਹੁਤ ਧੰਨਵਾਦ। ਅੱਜ ਜਿੱਥੇ ਉਧਰਲੇ ਪਾਸੇ ਬਿੱਟੂ, ਆਏ ਹਾਏ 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 ਹਾਏ, ਕੀ ਬਾਤ ਹੈ, ਸਾਨਾਂ ਦੇ ਭੇੜਾਂ ਦੇ ਵਿੱਚ ਆਈ ਜਾਂਦਾ ਕੋਈ ਨਾ ਕੋਈ ਕੁਛ ਨਹੀਂ ਗੱਲ। ਰੈਫਰੀ ਸੋਢੀ ਵੀ ਆਪਾਂ ਸਿਫਤ ਕਰਦੇ ਆ ਕਿਉਂਕਿ ਹਾਂਜੀ
ਕਾਂਤੀ ਜੀ, ਰੈਫਰੀਆਂ ਨੂੰ ਬਚਾ ਕੇ ਰੱਖੋ।
ਨਾ ਨਾ ਕੋਈ ਨਾ ਕੋਈ ਨਹੀਂ, ਇਹਨਾਂ ਦੇ ਨਾਲ ਹੀ ਆ ਸਾਰਾ ਕੁਝ ਆਪਣਾ। ਉਧਰਲੇ ਪਾਸੇ ਜਾਨ ਸਾਰੀ ਕੀਤੀ ਹੋਈ ਕਮਾਲ, ਏ ਸੀਰਾ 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 ਨੌਜਵਾਨ ਜਫਾ ਲਾਉਂਦਾ ਹੋਇਆ।
ਸ਼ੀਰਾ ਕਬੱਡੀ ਵਨ ਸੈਵਨ।
ਬੋਲੇ ਹਾਂ। ਮੈਚ ਜਿਹੜਾ ਸਮਾਪਤ। ਇੱਕ ਮਿੰਟ ਜੀ, ਹੈਲੋ, ਆਪਾਂ ਪਹਿਲਾਂ ਸਕੋਰ ਦੱਸਦੇ ਆ। ਫਤਿਹਗੜ੍ਹ ਛੰਨਾ ਦੀ ਟੀਮ ਦੇ ਸੋਲਾਂ ਪੁਆਇੰਟ ਤੇ ਜਿਹੜੀ ਟੀਮ ਕਾਲੋਕੇ ਸੀ ਉਹਨਾਂ ਦੇ ਪੁਆਇੰਟ ਆ ਜਿਹੜੇ ਸਾਡੇ ਵੀਰਾਂ ਨੇ ਦੱਸਿਆ ਵੀ ਸਾਢੇ ਦਸ ਪੁਆਇੰਟ ਆ। ਫਤਿਹਗੜ੍ਹ ਫਾਈਨਲ ਦੇ ਵਿੱਚ ਪਹੁੰਚੀ ਆ।